ਬਾਕੀ ਦੇਖਦਾ ਮੈਂ ਥੱਲੇ ਰੱਖਾ ਪੌੜੀ ਦੇ
ਨਹੀਂ ਛੱਡੀ ਛੱਡ।
ਗੁੱਡ ਜੀ। ਚੱਲ ਨਹੀਂ ਦੋਸਤ, ਆਪਣਾ ਪ੍ਰੋਜੈਕਟ ਫੇਲ ਹੈ।
ਦੂਜਾ ਪਾਸਾ ਰੱਖ ਕੇ ਇਹਦਾ ਕਿੰਨਾ ਪਾਣੀ ਰੁਕਦਾ, ਤੂੰ ਫੜ ਕੇ ਰੱਖ।
ਇੱਟਾਂ ਲਾ ਦੇ ਨਾ, ਛੱਡ ਦੇ।
ਉੱਤੇ ਲਿਆਉਣਾ ਵੀਰ ਮੈਂ ਭਰਾ ਦੋ ਆ
ਲੈ ਵੀ ਯੋਗਦਾਨ ਚ ਵੀਡੀਓ ਪਾ ਕੇ ਨੈਟ ਇੰਸਟਾਗ੍ਰਾਮ ਤੇ ਪਾ ਦੇ, ਇਹ ਹਿੰਦੁਸਤਾਨ 'ਚ ਸਾਡੇ ਲਾਈਟ ਚ ਨਹਿਰ ਟੁੱਟ ਚੁੱਕੀ ਹੈ।
ਛੱਡੀ ਇੱਕ ਵਾਰੀ ਛੱਡ ਦੇ।
ਛੱਡਦੇ ਨਹੀਂ ਭੱਜਦਾ ਹੁਣ। ਪਹਿਲਾ ਬੰਦਾ ਜਿਹੜੇ ਨੂੰ ਹੱਥ ਲਾ ਲਾ ਪਿੰਡ ਦੇ ਨੇ ਆ ਕੇ।
ਕੋਈ ਗੱਲ ਨਹੀਂ, ਸ਼ੁਕਰੀਆ,
ਇੱਥੋਂ ਬਹੁਤ ਵਧੀਆ ਬੰਦੇ ਤੇਰੇ ਨਾਲ ਵੀ ਮਾੜੇ ਕੱਪੜੇ ਪਾ ਕੇ ਮੇਰੇ ਵਰਗੇ, ਮੈਂ ਚਿੱਟੇ ਪਾ ਕੇ ਵੀ ਹੱਥ ਲਾ ਲੈਣਾ ਉਹਨਾਂ ਨੇ।
ਕੋਈ ਗੱਲ ਨਹੀਂ। ਹੋਰ ਲੈ ਕੇ ਆਉਣੇ ਆ।
ਬਈ ਮਾਰੀ ਦਾ ਘਰ ਵੀ ਜਿਹੜੀ ਪੱਕਾ ਯਾਰ, ਇਹਦਾ ਭੈਣ ਦਾ ਕਦਮਾ ਕਰਤਾ ਹੋਈ ਜਾਂ ਮੇਰਾ ਨਹੀਂ ਕਰਨਾ।
ਇੱਧਰਲੀ ਸਾਈਡ ਹੋ ਗਿਆ ਨਾ ਬੰਦ।
ਬਸ ਬਸ ਹੋ ਗਿਆ ਬਾਈ,
ਇੱਕ ਵਾਰੀ ਆਉਂਦੇ ਆ, ਦੇਖਦੇ ਆ ਬਾਈ। ਹੁਣ ਤਾਂ ਕਿਹੜਾ ਕਰੀਏ, ਜਦੋਂ ਤਾਈਂ ਕੋਈ ਆਊਗਾ ਉਦੋਂ ਤਾਈਂ ਤਾਂ ਕਰੀਏ।
ਇੱਕ ਵਾਰ ਤਾਂ ਹੋ ਗਿਆ ਪ੍ਰੋਜੈਕਟ ਸੈੱਟ ਤੇ ਗਾਂਹ ਵੇਣੇ ਕੀ ਬਣਦਾ।
ਖੜਨਗੇ ਤਾਂ ਗੱਟੇ ਹੀ।
ਗੱਟੇ ਨਾਲ ਗਾਂਹ ਹੁਣ ਸੈਟਿੰਗ ਨਹੀਂ ਹੋਣੀ ਵੀਰ।
ਪਿੰਡ ਇੱਕ ਵਾਰੀ ਸੁਨੇਹਾ ਤਾਂ ਪਹੁੰਚ ਗਿਆ। ਵੇਖੋ ਹੁਣ ਪਿੰਡ ਦੇ ਕਿਹੜੇ ਕਿਹੜੇ ਯੋਧੇ ਆਉਂਦੇ ਆ ਇੱਥੇ, ਦੇਖਦੇ ਆ।
ਇਹ ਪਿੰਡ ਦੇ ਯੋਗਦਾਨ ਦੇ ਵਿੱਚ ਆ ਰਹੇ ਨੇ ਚੋਬਰ ਸਿੰਘ ਜੀ ਪਹਿਲੀ ਵਾਰ।
ਤੂੰ ਵੀ ਆ ਗਿਆ ਅੱਜ ਤਾਂ, ਤੇਰਾ ਵੀ ਹੈ। ਲਿਆ ਲਿਆ ਭਰਾ।
ਯਾਰ ਐ ਨਾ ਬਾਈ, ਅਸੀਂ ਤਾਂ ਆਵਾਂ ਲੱਗੇ ਨੂੰ ਹੋ ਗਏ ਪ੍ਰੋਜੈਕਟ ਕਰਦੇ ਨੂੰ ਵਾਹ। ਅਸੀਂ ਡਰਦੇ ਨੇੜੇ ਨਹੀਂ ਹੋਏ ਬਾਈ, ਇਹਦਾ ਪੰਗਾ ਬਹੁਤ ਆ।
ਇਹਦਾ ਭਰਾਵਾ ਹੁੰਦੇ ਨਹੀਂ ਡਰਦੇ ਨਹਿਰ ਦੇ।
ਪਤਾ ਕੀ ਆ,
ਗੱਲ ਤਾਂ ਹੈਗਾ ਤੁਹਾਨੂੰ ਤੈਰਨ ਦਾ।
ਨਾ ਨਾ ਯਾਰ,
ਬਾਲ ਬੁਲ ਸਾਡੇ
ਨਾ ਨਾ, ਕੁਛ ਨਹੀਂ ਉਸਤਾਦ ਸਾਨੂੰ।
ਪਰੇ ਤੁਸੀਂ ਬਾਈ, ਪਰੇ ਹੋ, ਤੁਹਾਨੂੰ ਨਹੀਂ ਵੱਲਦਾ, ਬਸ ਹਟੋ।
ਨਹੀਂ ਨਹੀਂ ਡਿੱਗਦੀ।
ਐ ਤਾਂ ਨੀ ਜਾਂਦੇ।
ਉਹ ਵੇਖ ਬਾਬਾ ਦਾ ਵਿੱਚ ਬਹਿ ਗਿਆ ਨਹਿਰ ਤੇ ਆ ਕੇ।
ਮੈਂ ਕਿਹਾ ਯਾਰ ਉਧਰ ਦਵਾਈ ਜੀ ਛਿੜਕਦਾ ਸੀ, ਮੈਂ ਕਿਹਾ ਨਾ ਆਈਏ ਨਹਿਰ ਚ।
ਨਹੀਂ ਉਹ ਤਾਂ ਕੋਈ ਗੱਲ ਨਹੀਂ,
ਚਲੋ
ਨਹੀਂ ਉਹ ਤਾਂ ਕੋਈ ਗੱਲ ਨਹੀਂ।
ਚਲੋ, ਇੱਕ ਵਾਰੀ ਦਾ ਖੇਰਾ ਫਿਲਹਾਲ ਇੰਨਾ ਕੁ ਤਾਂ ਬੰਦ ਹੋ ਗਿਆ। ਵਿਖਾਈ ਮਾੜਾ ਜਿਹਾ ਕਿੰਨਾ ਕੁ ਬੰਦ ਕਰ ਲਿਆ ਆਪਾਂ, ਇਧਰੋਂ ਦਿਖਾ।
ਪਾਣੀ ਬੰਦ ਆ, ਝੀਤ ਵੀ ਨਹੀਂ ਪੈਂਦੀ ਹੁਣ।
ਲੋ ਵੀ ਦੋਸਤੋ, ਆਪਦੀ ਮੱਤ ਬੁੱਧ ਅਨੁਸਾਰ, ਸਮਰੱਥਾ ਅਨੁਸਾਰ ਜਿੰਨਾ ਕੁ ਪਾਣੀ ਬੰਦ ਕਰ ਸਕਦੇ ਸੀ ਕਰਤਾ। ਬਾਕੀ ਹੁਣ ਮੇਰੇ ਸਾਥੀਆਂ ਨੂੰ ਬੇਨਤੀ ਹੈ ਪਹੁੰਚ ਦਿਓ। ਬਾਈ ਵਿਖਾਈ ਪਾਣੀ ਕਿੰਨਾ ਕੁ ਬੰਦ ਹੋ ਗਿਆ,
ਤੂੰ ਲੱਗਾ ਲੈ ਜਾ ਜਿਹੜੀ।
ਚੰਗੀ ਤਰ੍ਹਾਂ ਦਿਖਾ ਦੇ। ਧੰਨਵਾਦ ਹੈ ਇਹਨਾਂ ਭਰਾਵਾਂ ਦਾ ਜਿਹੜੇ ਕੰਮ ਕਰੀ ਜਾਂਦੇ ਸੀਗੇ, ਨਾਲ ਇਹਨਾਂ ਨੇ ਵੀ ਸਹਿਯੋਗ ਦਿੱਤਾ।
ਆ ਗਈ ਇਧਰੋਂ ਘਟ ਗਈ, ਫਿਰ ਚੜ ਗਈ ਹਨਾ।
ਅਤੇ ਬਾਬਾ ਤੂੰ ਵਿੱਚ ਵਿੱਚ ਤਰਦਾ ਵੱਲ
ਵੱਲ ਤਾਂ ਮਾੜਾ ਮੋਟਾ ਹੈਗਾ ਹੀ ਆ।
ਤੇ ਫਿਰ ਤੂੰ ਵਿੱਚ ਕਾਹ ਛਾਲ ਮਾਰੀ ਬੈਠਾ?
ਸ਼ੁਕਰੀਆ ਜੀ।
ਹੁਣ।